ਸੈਂਬੀ ਗੁਰਮੀਤ ਸਿੰਘ ਸੈਂਬੀ। ਕਿਆ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ। ਤੇ ਬਾਈ ਕੋਲੇ ਦੋ ਟਰੈਕਟਰ ਖੜੇ ਆ ਜੀ, ਇਹਨਾਂ ਬਾਰੇ ਦੱਸਾਂਗੇ ਤੇ ਕੀ ਕੰਡੀਸ਼ਨ ਆ ਜੀ ਇਹਦੀ ਤੇ ਕੀ ਰੇਟ ਆ ਜੀ, ਤੇ ਬਾਕੀ ਬਾਈ ਨਾਲ ਗੱਲਬਾਤ ਕਰਵਾਉਣਾ ਜੀ। ਬਾਈ ਆ ਨਿਊ ਨਿਊ ਹਾਲੈਂਡ ਛੱਤੀ ਸੌ ਤੇ ਇਹ, ਹਾਂਜੀ, ਛੱਤੀ ਤੀਹ, ਇਹਦੇ ਬਾਰੇ ਦੱਸਿਓ ਜੀ ਮਾੜਾ ਜਿਹਾ।
ਛੱਤੀ ਤੀਹ। ਇਹ newholland ਛੱਤੀ ਤੀਹ ਸੁਪਰ ਟਰੈਕਟਰ ਹੈ ਜੀ, ਫਸਟ ਓਨਰ ਹੈ।
ਠੀਕ ਆ, ਫਸਟ ਓਨਰ ਹੈ ਜੀ, ਠੀਕ ਆ ਜੀ।
ਹਾਂਜੀ, ਤੇ ਟਾਇਰ ਵਗੈਰਾ, ਰੰਗ ਪੇਂਟ ਸਾਰਾ ਨਾਲ ਦਾ, ਸਾਰਾ
ਤੇ ਸਾਰਾ ਓਰੀਜਨਲ ਟਰੈਕਟਰ ਹੈ ਜੀ, ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਚੱਲਿਆ ਕਿ
ਇਹ ਚੱਲਿਆ ਹੋਊਗਾ ਘੰਟਾ ਚੱਲਿਆ।
ਸੋਲਾਂ ਸੌ ਘੰਟਾ ਚੱਲਿਆ, ਠੀਕ ਆ ਜੀ।
ਹਾਂਜੀ,
ਬਾਕੀ ਕੰਡੀਸ਼ਨ ਦਿਖਾ ਦੇ ਵੀਰੇ, ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਸੌ ਪਰਸੈਂਟ ਗਾਰੰਟੀ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਦੇਖ ਸਕਦੇ ਹੋ ਜੀ ਤੁਸੀਂ। ਤੇ ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ?
ਨਾ ਜੀ ਨਾ, ਕੋਈ ਲੀਕ ਨਹੀਂ, ਕੋਈ ਆਵਾਜ਼ ਨਹੀਂ।
ਠੀਕ ਆ ਜੀ, ਠੀਕ ਆ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਠੀਕ ਆ ਜੀ। ਤੇ ਡਬਲ ਕਲੱਚ ਹੈ ਨਾ ਜੀ, ਤੇ
ਹਾਂਜੀ, ਡਬਲ ਕਲਚ ਹੈ, ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ ਹੈ।
ਥ੍ਰੀ ਸਪੀਡ ਹੈ ਜੀ, ਠੀਕ ਆ ਜੀ। ਕਿੰਨਾ ਮਾਡਲ ਆ ਜੀ ਇਹ?
ਇਹ ਸੋਲਾਂ
ਸੋਲਾਂ ਮਾਡਲ ਆ, ਠੀਕ ਆ ਜੀ। ਤੇ ਜੇ ਡਿਮਾਂਡ ਦੀ ਗੱਲ ਕਰੀਏ?
ਪੰਜ ਪੈਂਹਠ।
ਪੰਜ ਪੈਂਹਠ, ਠੀਕ ਆ ਜੀ।
ਹਾਂਜੀ
ਬਾਕੀ ਮੌਕੇ ਤੇ ਹੋ ਜਾਊ ਬਾਅਦ ਘਾਟ, ਠੀਕ ਆ ਜੀ।
ਹਾਂਜੀ ਹਾਂਜੀ ਮੌਕੇ ਤੇ ਹੋ ਜੂ ਵੱਧ ਘੱਟ, ਰੇਟ ਕੋਈ ਫਿਕਸ ਨਹੀਂ।
ਤੇ ਠੀਕ ਆ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਮਾਨਤਾਨ ਕੀਤਾ ਜਾਊਗਾ।
ਹਾਂਜੀ, ਉਹਨੂੰ ਹੋਰ ਪੰਜ ਹਜ਼ਾਰ ਲੈਸ ਕਰ ਦਿਆਂਗੇ।
ਠੀਕ ਆ ਜੀ, ਪੰਜ ਛੇ ਹਜ਼ਾਰ ਰੁਪਏ ਲੈਸ ਕਰ ਦੋਗੇ, ਠੀਕ ਆ ਜੀ।
ਹਾਂਜੀ ਹਾਂਜੀ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਨਾ, ਉਹਨੂੰ ਪੰਜ ਹਜ਼ਾਰ ਹੋਰ ਲੈਸ ਕਰ ਦਿਆਂਗੇ।
ਤੇ ਦੇਖ ਸਕਦੇ ਹੋ ਮਿੱਤਰੋ। ਹਾਂਜੀ ਹਾਂਜੀ, ਠੀਕ ਆ ਜੀ। ਲਓ ਮਿੱਤਰੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਪਣੀ ਜਾਊਗਾ, ਪੰਜ ਛੇ ਹਜ਼ਾਰ ਰੁਪਏ ਬਾਈ ਹੋਰ ਲੈਸ ਕਰ ਦੂਗਾ। ਬਾਕੀ ਟਰੈਕਟਰ ਬਿਲਕੁਲ ਨਵਾਂ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ, ਕੋਈ ਕੰਪਲੇਂਟ ਨਹੀਂ, ਸੌ ਪਰਸੈਂਟ ਗਾਰੰਟੀ ਹੈ ਜੀ, ਕੋਈ ਉਲਾਂਭਾ ਨਹੀਂਗਾ। ਤੇ ਪੰਜਾਬ ਨੰਬਰ ਹੈ ਨਾ ਜੀ, ਤੇ ਕਾਪੀ ਚੈੱਪ ਵਾਲੀ ਹੈ ਜੀ, ਕਾਗਜ਼ ਪੱਤਰ ਓਕੇ ਬਿਲਕੁਲ, ਠੀਕ ਆ ਜੀ।
ਪੰਜਾਬ ਜੀ, ਪੰਜਾਬ। ਹਾਂਜੀ, ਚੈੱਕ ਓਕੇ ਜੀ,
ਤੇ ਬਾਕੀ ਇਹਦੇ ਬਾਰੇ ਦੱਸਿਓ ਜੀ, ਨਿਊ ਹਾਲੈਂਡ ਛੱਤੀ ਤੀਹ, ਠੀਕ ਹੈ, ਇਹ ਵੀ ਸੋਲਾਂ ਮਾਡਲ ਆ, ਸੋਲਾਂ ਸੌ ਸੱਠ ਘੰਟੇ ਚੱਲਿਆ, ਠੀਕ ਹੈ, ਰੰਗ ਪੇਂਟ ਰੀਜਨਲ ਆ, ਠੀਕ ਆ ਜੀ।
ਇਹ ਵੀ ਸੋਲਾਂ ਮਾਡਲ ਹੈ ਜੀ। ਹਾਂਜੀ, ਇਹ ਸੋਲਾਂ ਸੌ ਸੱਠ ਘੰਟੇ ਚੱਲਿਆ। ਹਾਂਜੀ, ਰੰਗ ਪੇਂਟ ਰੀਜਨਲ ਹੈ, ਥ੍ਰੀ ਸਪੀਡ ਆ, ਟੌਪ ਮਾਡਲ ਹੈ।
ਇਹ ਵੀ ਥ੍ਰੀ ਸਪੀਡ ਆ ਜੀ, ਟੌਪ ਮਾਡਲ ਆ, ਠੀਕ ਆ, ਠੀਕ ਆ ਜੀ।
ਹਾਂਜੀ, ਡਬਲ ਡਿਸਟ੍ਰੀਬਿਊਟਰ। ਹਾਂਜੀ, ਇਹਦੇ ਟਾਇਰ ਨਵੇਂ ਆ,
ਇਹਦੇ ਟਾਇਰ ਨਵੇਂ ਆ, ਠੀਕ ਆ ਜੀ। ਬਾਕੀ ਸਾਰਾ ਰੀਜਨਲ ਆ, ਠੀਕ ਆ ਜੀ।
ਰੀਜਨਲ ਸਾਰਾ।
ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ? ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਠੀਕ ਆ ਜੀ, ਠੀਕ ਆ। ਕਿੰਨਾ ਚੱਲਿਆ, ਕਿੰਨਾ ਦੱਸਿਆ ਸੀਗਾ ਜੀ?
ਇਹ ਸੋਲਾਂ ਸੌ ਸੱਠ ਘੰਟੇ ਚੱਲਿਆ।
ਸੋਲਾਂ ਸੌ ਸੱਠ ਘੰਟੇ, ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਚਾਰੇ ਪਾਸਿਓ ਦੋਨੇ ਟਰੈਕਟਰ ਬਿਲਕੁਲ ਨਵੇਂ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਬੇਝਿਜਕ ਹੋ ਕੇ ਬਾਈ ਨੂੰ ਕਾਲ ਤੁਸੀਂ ਕਰ ਸਕਦੇ ਹੋ, ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂਗਾ, ਬਿਲਕੁਲ ਨਵੇਂ ਟਰੈਕਟਰ ਆ ਜੀ ਦੋਨੇ। ਤੇ ਬਾਕੀ ਬਾਈ ਦਾ ਪੰਜਾਬ ਨੰਬਰ ਆ, ਹਾਂਜੀ, ਇਹਦੇ ਵਿੱਚ ਐਪ ਵਾਲੀ ਕਾਪੀ ਹੈ ਜੀ, ਠੀਕ ਆ ਜੀ।
ਹਾਂਜੀ, ਚੱਪਲ
ਦੇਖ ਸਕਦੇ ਹੋ ਮਿੱਤਰੋ, ਚਾਰੇ ਪਾਸੇ ਟਰੈਕਟਰ ਦੇਖ ਸਕਦੇ ਹੋ, ਨਿਗਾਹ ਮਾਰ ਸਕਦੇ ਹੋ ਤੁਸੀਂ। ਤੇ ਬਾਕੀ ਬਾਈ ਦਾ ਨੰਬਰ ਵੀ ਬੋਲਾਂਗੇ, ਇੱਕ ਵਾਰੀ ਹੋਰ ਦਿਖਾ ਦੇ ਵੀਰੇ, ਦੋਨੇ ਟਰੈਕਟਰ ਦਿਖਾ ਦੇ। ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਨਵੇਂ ਟਰੈਕਟਰ ਆ, ਸਾਰੇ ਓਰੀਜਨਲ ਆ ਜੀ। ਤੇ ਨੰਬਰ ਬੋਲ ਦੇ ਮਾੜਾ ਆਪਣਾ।
ਨੜਿਨਵੇਂ ਇੱਕ ਉਣੰਜਾ ਸਤਾਈ ਅੱਠ ਬਾਈ,
ਨੜਿਨਵੇਂ ਇੱਕ ਉਣੰਜਾ ਸਤਾਈ ਅੱਠ ਬਾਈ, ਇੱਕ ਹੀ ਨੰਬਰ ਹੈ ਜੀ, ਠੀਕ ਆ ਜੀ।
ਇੱਕ ਹੀ ਨੰਬਰ ਹੈ ਜੀ।
ਇਸ ਨੰਬਰ ਤੇ ਤੁਸੀਂ, ਕਿਹੜਾ ਪਿੰਡ ਹੈ ਜੀ?
ਪਿੰਡ ਖੁਖਰਾਣਾ, ਖੁਖਰਾਣਾ, ਖੁਖਰਾਣਾ,
ਖੁਖਰਾਣਾ ਪਿੰਡ ਦਾ, ਠੀਕ ਆ ਜੀ। ਬਾਕੀ ਇਸ ਨੰਬਰ ਤੇ ਤੁਸੀਂ ਫਿਰੋਜ਼ਪੁਰ ਰੋਡ ਤੇ, ਠੀਕ ਆ ਜੀ।
ਮੋਗਾ ਤੋਂ ਫਿਰੋਜ਼ਪੁਰ ਰੋਡ ਤੇ।
ਬਾਕੀ ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਇਸ ਨੰਬਰ ਤੇ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਫੁੱਲ ਮਾਣਤਾਣ ਕੀਤਾ ਜਾਊਗਾ ਜੀ। ਤੇ ਧੰਨਵਾਦ ਜੀ।